ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਤੇ ਆਓ ਮਿਲਦੇ ਹਾਂ ਤੁਹਾਨੂੰ ਅੱਜ ਕਿਚਨ 'ਚ, ਕਿਉਂਕਿ ਮੈਂ ਬਣਾਉਂਦੀ ਪਈ ਹਾਂ ਰਾਤ ਦਾ ਡਿਨਰ। ਤੇ ਦੱਸਦੀ ਹਾਂ ਮੈਂ ਡਿਨਰ ਵਿੱਚ ਕੀ ਕੀ ਬਣਾਇਆ। ਫਰੈਂਡਸ, ਇੱਧਰ ਤੇ ਮੈਂ ਬਣਾ ਲਿਆ ਸਭ ਤੋਂ ਪਹਿਲਾਂ ਫਿੱਕੇ ਚਾਵਲ। ਫਿੱਕੇ ਚੌਲ। ਹੁਣ ਤੁਸੀਂ ਓਨੀ ਦੇਰ ਤੱਕ ਸੋਚੋ ਵੀ ਚੌਲਾਂ ਨਾਲ ਮੈਂ ਕੀ ਬਣਾਉਣਾ, ਦਾਲ ਬਣਾਉਣੀ, ਰਾਜਮਾਂਹ ਬਣਾਉਣੇ, ਕੜ੍ਹੀ ਚੌਲ ਬਣਾਉਣੇ ਆ, ਕੀ ਬਣਾਉਣਾ, ਸੋਚੋ। ਫਿਰ ਤੁਹਾਨੂੰ ਮੈਂ ਦੱਸਦੀ ਹਾਂ ਵੀ ਮੈਂ ਚਾਵਲ ਨਾਲ ਕਾਹਦੀ ਸਬਜ਼ੀ ਬਣਾਈ। ਉਦੋਂ ਤੱਕ ਤੁਸੀਂ ਆਪਣਾ ਦਿਮਾਗ ਲਾਓ ਵੀ ਚੌਲ ਤੇ ਬਣਾ ਲਏ ਤੇ ਚੌਲਾਂ ਨਾਲ ਮੈਂ ਕੀ ਬਣਾਉਂਗੀ। ਇੱਧਰ ਮੈਂ ਲਗਾ ਦਿੱਤਾ ਜੀ ਤੜਕਾ, ਪਰ ਤੁਸੀਂ ਗੈਸ ਕਰੋ ਵੀ ਮੈਂ ਤੜਕਾ ਲਾਇਆ ਕਿਸ ਚੀਜ਼ ਲਈ, ਚੌਲਾਂ ਨਾਲ ਮੈਂ ਕਾਹਦੀ ਸਬਜ਼ੀ ਬਣਾਉਣ ਲੱਗੀ ਹਾਂ। ਇਹ ਤੇ ਮੈਂ ਤੁਹਾਨੂੰ ਹੁਣ ਦੱਸਾਂਗੀ ਬਾਅਦ ਵਿੱਚ। ਪਰ ਲਸਣ ਭੁੱਜਦਾ ਪਿਆ ਵਾ, ਲਸਣ ਦਾ ਲਾਤਾ ਮੈਂ ਤੜਕਾ। ਲਓ ਜੀ, ਲਸਣ ਤੇ ਭੁੱਜ ਕੇ ਹੋ ਚੁੱਕਾ ਲਾਲ। ਹੁਣ ਮੈਂ ਪਾਵਾਂਗੀ ਇਹਦੇ ਵਿੱਚ ਤੜਕੇ ਦੇ ਪਿਆਜ਼। ਤੁਸੀਂ ਓਨਾ ਤੱਕ ਗੈਸ ਕਰੋ ਵੀ ਕਾਹਦਾ ਤੜਕਾ ਲੱਗਣ ਡਿਆ ਵਾ, ਚੌਲਾਂ ਨਾਲ ਮੈਂ ਕੀ ਬਣਾਉਣ ਡਈ ਹਾਂ। ਸੋਚੋ, ਸੋਚੋ ਵੀ ਚੌਲ ਫਿੱਕੇ ਆਪਾਂ ਖਾਣੇ ਕਾਹਦੇ ਨਾਲ ਵਾ, ਤੇ ਗੈਸ ਕਰਕੇ ਦੱਸੋ ਮੈਨੂੰ ਕਮੈਂਟਾਂ ਵਿੱਚ। ਫਿਰ ਤੁਹਾਨੂੰ ਦੱਸਦੀ ਹਾਂ ਕਿ ਮੈਂ ਚੌਲਾਂ ਨਾਲ ਕਾਹਦੀ ਸਬਜ਼ੀ ਬਣਾਈ ਆ। ਆ ਜੀ ਅਲੱਗ ਤੇ ਚੌਲਾਂ ਨਾਲ ਬਣਾਈ ਆ ਮੈਂ, ਹੁਣ ਤੁਹਾਨੂੰ ਦੱਸ ਹੀ ਦਿੰਨੀ ਆ, ਮਾਵਾਂ ਦੀ ਤੇ ਚਣਿਆਂ ਦੀ ਦਾਲ, ਜਿਹਨੂੰ ਅਸੀਂ ਜ਼ਿਆਦਾਤਰ ਕਾਲੀ ਦਾਲ ਵੀ ਕਹਿੰਦੇ ਆ। ਦਾਲ ਚੌਲ ਤੇ ਨਾਲ ਬਣਾਉਣੀ ਆ ਮੈਂ, ਗੈਸ ਕਰੋ ਵੀ ਨਾਲ ਕੀ ਬਣਾਉਂਗੀ ਮੈਂ ਹੁਣ। ਇਹ ਗੈਸ ਕਰਕੇ ਦੱਸੋ ਵੀ ਦਾਲ ਚੌਲਾਂ ਦੇ ਨਾਲ ਮੈਂ ਕੀ ਬਣਾਉਂਗੀ। ਉਹ ਵੀ ਤੁਹਾਨੂੰ ਦੱਸਦੀ ਹਾਂ ਮੈਂ ਲਾਸਟ ਵੀ ਦਾਲ ਚੌਲ ਦੇ ਨਾਲ ਮੈਂ ਕੀ ਬਣਾਇਆ। ਬਣਾਉਣ ਲੱਗੀ ਹਾਂ ਜੀ ਮੈਂ ਦਾਲ ਚੌਲ ਨਾਲ ਖਾਣ ਵਾਲੀ ਮਾਣੀ। ਹੁਣ ਤੁਹਾਨੂੰ ਦੱਸਦੇ ਹਾਂ ਵੀ ਮਾਣੀ ਬਣਾਉਣੀ ਕਿੱਦਾਂ ਵਾ। ਅਸੀਂ ਕੜਾਹੀ ਧਰਤੀ ਗਰਮ, ਇਹਦੇ 'ਚ ਪਾਤਾ ਥੋੜ੍ਹਾ ਤੇਲ। ਤੇਲ ਹੋ ਚੁੱਕਾ ਜੀ ਗਰਮ ਤੇ ਹੁਣ ਇਹਦੇ ਵਿੱਚ ਮੈਂ ਪਾਵਾਂਗੀ ਪਿਆਜ਼। ਪਿਆਜ਼ ਨੂੰ ਚੰਗੀ ਤਰ੍ਹਾਂ ਕਰਨਾ ਬਰਾਊਨ। ਤੇ ਇੱਧਰ ਲਾਗੇ ਮੈਂ ਰੱਖ ਲਈ ਹੈ ਜੀ ਇਮਲੀ ਦਾ ਪਾਣੀ ਔਰ ਪਿੱਛ। ਇੱਧਰ ਹੈ ਜੀ ਨਮਕ, ਗਰਮ ਮਸਾਲਾ, ਹਲਦੀ ਔਰ ਲਾਲ ਮਿਰਚਾਂ।
ਇਹ ਸਾਰਾ ਸਮਾਨ ਪੈਣਾ ਵਾ ਜੀ ਮਾਣੀ ਦੇ ਵਿੱਚ, ਫਿਰ ਮਾਣੀ ਹੋਣੀ ਆ ਜੀ ਤਿਆਰ। ਹੁਣ ਤੜਕਾ ਚੰਗੀ ਤਰ੍ਹਾਂ ਭੁੱਜ ਜੇ, ਫਿਰ ਤੁਹਾਨੂੰ ਦੱਸਦੀ ਹਾਂ ਮੈਂ। ਹੋ ਚੁੱਕੇ ਜੀ ਬਰਾਊਨ। ਹੁਣ ਇਹਨਾਂ ਵਿੱਚ ਪਾ ਤਾ ਮੈਂ ਸਾਰਾ ਹੀ ਉਹ ਮਸਾਲਾ ਜਿਹੜਾ ਇਕੱਠਾ ਕੀਤਾ ਸੀਗਾ, ਲੂਣ, ਮਿਰਚ, ਹਲਦੀ, ਗਰਮ ਮਸਾਲਾ। ਇਹਨਾਂ ਨੂੰ ਮੈਂ ਕੀਤਾ ਹੁਣ ਚੰਗੀ ਤਰ੍ਹਾਂ ਮਿਕਸ। ਔਰ ਫਿਰ ਇਹਦੇ ਵਿੱਚ ਅਸੀਂ ਪਾ ਦੇਣਾ ਜੀ ਇਮਲੀ ਦਾ ਪਾਣੀ। ਤੇ ਉਸ ਤੋਂ ਬਾਅਦ ਪਾ ਦੇਣੀ ਇਹਦੇ ਵਿੱਚ ਅਸੀਂ ਚੌਲਾਂ ਦੀ ਪਿਸ਼। ਬੇਸ਼ੱਕ ਤੁਸੀਂ ਆਪਣੀ ਲੋੜ ਅਨੁਸਾਰ, ਸਵਾਦ ਅਨੁਸਾਰ ਵਿੱਚ ਗੁੜ ਵੀ ਪਾ ਸਕਦੇ ਜਾਂ ਖੰਡ ਵੀ ਪਾ ਸਕਦੇ, ਪਰ ਮੈਂ ਨਹੀਂ ਪਾਇਆ ਕਿਉਂਕਿ ਬੱਚੇ ਕਹਿੰਦੇ ਆ ਕਿ ਖੱਟੀ ਮਾਣੀ ਖਾਣੀ ਆ। ਹੁਣ ਇਹ ਰਿੱਝ ਕੇ ਹੋ ਜਾਣੀ ਹੈ ਜੀ ਚੰਗੀ ਤਰ੍ਹਾਂ ਸੰਘਣੀ, ਤੇ ਫਿਰ ਤੁਹਾਨੂੰ ਲਾਸਟ ਤੇ ਵਿਖਾਉਂਦੇ ਆ ਜੀ ਇਹਦੀ ਲੁੱਕ। ਆਹ ਵੇਖੋ ਜੀ, ਹੁਣ ਬਣਦੀ ਪਈ ਇੱਧਰ ਮਾਣੀ। ਜਦੋਂ ਪੂਰੀ ਤਿਆਰ ਹੋ ਜੂਗੀ ਤੇ ਫਿਰ ਮੈਂ ਤੁਹਾਨੂੰ ਵਿਖਾਵਾਂਗੀ। ਮਾਣੀ ਹੋ ਚੁੱਕੀ ਹੈ ਜੀ ਤਿਆਰ ਤੇ ਖਾਣ 'ਚ ਵੀ ਬਹੁਤ ਸਵਾਦ ਆ। ਤੁਹਾਨੂੰ ਮੈਂ ਦੱਸਦੀ ਆ, ਜਦੋਂ ਮੇਰੇ ਡੈਡੀ ਦੀ ਨੌਕਰੀ ਹੁੰਦੀ ਸੀ ਨਾ ਗੁਰਦਾਸਪੁਰ, ਬਦਲੀ ਹੋਈ ਸੀ ਡੈਡੀ ਦੀ, ਉਦੋਂ ਉੱਥੇ ਮੰਮੀ ਨੇ ਕਹਿਣਾ ਵੀ ਅਸੀਂ ਦਾਲ ਚੌਲ ਤੇ ਮਾਣੀ ਬਣਾਉਂਦੇ ਹੁੰਦੇ ਸੀ ਗੁਰਦਾਸਪੁਰ। ਮੇਰਾ ਜਨਮ ਹੀ ਗੁਰਦਾਸਪੁਰ ਦਾ ਹੀ ਆ, ਮੈਂ ਉੱਥੇ ਹੋਈ ਗੁਰਦਾਸਪੁਰ ਹੀ। ਤੇ ਉੱਥੇ ਬਹੁਤ ਚੱਲਦੀ ਦਾਲ ਚੌਲ ਮਾਣੀ। ਤੇ ਸਾਡੇ ਪਿੰਡਾਂ ਵੱਲ ਤੇ ਇੱਧਰ ਲੋਕ ਘੱਟ ਹੀ ਬਣਾਉਂਦੇ, ਕਿਸੇ ਨੂੰ ਪਤਾ ਵੀ, ਕਿਸੇ ਨੂੰ ਪਤਾ ਮਾਣੀ ਦਾ, ਕਿਸੇ ਨੂੰ ਨਹੀਂ ਪਤਾ। ਪਰ ਮੇਰੀ ਮੰਮੀ ਨੇ, ਆਪਾਂ ਜਦੋਂ ਦਾਲ ਚੌਲ ਬਣਾਉਣੇ ਤੇ ਮੰਮੀ ਨੇ ਜ਼ਰੂਰ ਦਾਲ ਚੌਲ ਮਾਣੀ ਬਣਾਉਣੀ ਨਾਲ। ਤੇ ਅਸੀਂ ਉੱਥੇ ਰਹੇ ਗੁਰਦਾਸਪੁਰ ਕੋਈ 8-10 ਸਾਲ, ਮੇਰੇ ਜਨਮ ਤੋਂ ਬਾਅਦ ਵੀ ਉੱਥੇ ਰਹੇ ਆ। ਤੇ ਉੱਥੇ ਦਾਲ ਚੌਲ ਮਾਣੀ ਬਹੁਤ ਫੇਮਸ ਸੀ। ਤੇ ਮੈਂ ਇੱਥੇ ਸਕੂਲ ਵੀ ਆਪਣੀਆਂ ਟੀਚਰਾਂ ਨਾਲ ਗੱਲ ਕੀਤੀ ਮਾਣੀ ਦੀ, ਤੇ ਉਹ ਵੀ ਕਹਿੰਦੀਆਂ ਸਾਨੂੰ ਨਹੀਂ ਪਤਾ ਮਾਣੀ ਕੀ ਹੁੰਦੀ ਆ, ਪਰ ਇੱਧਰ ਸਾਡੇ ਪਿੰਡਾਂ ਵੱਲ ਨਹੀਂ ਮਾਣੀ ਬਣਾਉਂਦੇ। ਪਰ ਮੈਨੂੰ ਬਣਾਉਣੀ ਆਉਂਦੀ ਕਿਉਂਕਿ ਮੈਂ ਮੰਮੀ ਨੂੰ ਵੇਖਦੀ ਹੁੰਦੀ ਸੀ ਬਣਾਉਂਦੀ। ਤੇ ਆਓ ਤੁਹਾਨੂੰ ਵਿਖਾਉਂਦੇ ਆ ਹੁਣ ਮੈਂ ਪੂਰੀ ਥਾਲੀ ਤਿਆਰ ਕਰਕੇ ਦਾਲ ਚੌਲ ਮਾਣੀ। ਬਸ ਇੱਧਰ ਮੈਂ ਤਵਾ ਧਰਤਾ, ਫੁਲਕੇ ਲਾਹੁਣੇ ਆ। ਜਿੱਦਣ ਸਾਡੇ ਘਰ ਬਣੇ ਹੁੰਦੇ ਆ ਜੀ ਚੌਲ, ਉੱਦਣ ਤਾਂ ਨਹੀਂ ਫੁਲਕੇ ਅਸੀਂ ਖਾਂਦੇ, ਸਿਰਫ ਅਰੁਣ ਦੇ ਪਾਪਾ ਜੋਗੇ ਸਾਨੂੰ ਫੁਲਕੇ ਲਾਹੁਣੇ ਪੈਣੇ ਆ। ਅਸੀਂ ਤਾਂ ਖਾ ਲੈਣੇ ਦਾਲ ਚੌਲ ਹੀ। ਉੱਦਣ ਅਸੀਂ ਤਾਂ ਚੌਲ ਹੀ ਖਾਂਦੇ, ਅਸੀਂ ਨਹੀਂ ਫੁਲਕੇ ਖਾਂਦੇ, ਪਰ ਇਹਨਾਂ ਵਾਸਤੇ ਸਪੈਸ਼ਲ ਆਟਾ ਗੁੰਨ੍ਹ ਕੇ ਨਾ ਫੁਲਕੇ ਲਾਹੁਣੇ ਪੈਂਦੇ ਆ। ਮੈਂ ਬਸ ਪੰਜ ਚਾਰ ਹੀ ਫੁਲਕੇ ਲਾਹੁਣੇ ਆ, ਇਹਨਾਂ ਨੇ ਦੋ ਕੁ ਹੀ ਖਾਣੇ ਆ। ਤੇ ਮੈਂ ਵੱਧ ਲਾ ਲੈਂਦੀ, ਕਿਸੇ ਵੇਲੇ ਕੋਈ ਮਤਲਬ ਬੱਚਾ ਵੀ ਕਹਿ ਦੇ ਖਾਣੀ ਤੇ ਫਿਰ ਖਾ ਲੈਂਦਾ। ਚਲੋ ਜੀ, ਹੁਣ ਤੁਹਾਨੂੰ ਮੈਂ ਮਿਲਦੀ ਹਾਂ ਬਾਅਦ ਵਿੱਚ, ਵਿਖਾਉਂਦੀ ਤੁਹਾਨੂੰ ਪੂਰੀ ਥਾਲੀ ਤੇ ਮਾਣੀ ਖਾ ਕੇ ਦੱਸਦੀ ਤੁਹਾਨੂੰ ਮੈਂ ਕਿਵੇਂ ਦੀ ਆ। ਇਹ ਹੈ ਜੀ ਬਣ ਚੁੱਕੀ ਦਾਲ ਚੌਲ ਔਰ ਮਾਣੀ। ਬਹੁਤ ਖਾਣ 'ਚ ਸਵਾਦ ਹੁੰਦੀ ਹੈ, ਤੁਸੀਂ ਵੀ ਟਰਾਈ ਕਰਿਓ, ਆਪਣੇ ਘਰਾਂ 'ਚ ਜ਼ਰੂਰ ਬਣਾਇਓ। ਓਕੇ ਜੀ, ਮਿਲਦੇ ਆ ਨੈਕਸਟ ਵਲੌਗ 'ਚ।